ਮੈਂ ਤਾਂ ਬੇਨਤੀ ਕਰਦਾ ਸਮਾਜ ਸੇਵੀਆਂ ਨੂੰ, ਕੋਈ ਕੰਮ ਤਾਂ ਵੈਸੇ ਹੈਗਾ ਸਰਕਾਰਾਂ ਦਾ ਵੀ, ਆਹ ਲੋੜ ਹੁੰਦੀ ਆ ਵੀ ਕਿਸੇ ਗਰੀਬ ਦੀ ਬਾਂਹ ਫੜਨੀ ਜਿਹਦੀ ਛੱਤੇ ਨਹੀਂ ਰਹੀ, ਮਤਲਬ ਉਹਦੇ ਪਾ ਕੀ ਰਹਿ ਗਿਆ।
ਹਾਂਜੀ, ਬਿਲਕੁਲ ਬਿਲਕੁਲ। ਹੂੰ।
ਅਸਲੀ ਸਮਾਜ ਸੇਵਾ, ਅਸਲੀ ਭਲਾਈ ਜੇ ਆਪਾਂ ਵੋਟਾਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਦੇਖੀਏ ਤਾਂ ਇਹ ਸੇਵਾ ਹੈ ਵੀ ਕਿਸੇ ਦੇ ਨਿਆਸਰੇ ਦਾ ਆਸਰਾ ਬਣਨਾ, ਕਿਸੇ ਦੀ ਛੱਤੇ ਨਾ ਰਹੇ ਉਹਨੂੰ ਛੱਤ ਪ੍ਰੋਵਾਈਡ ਕਰਾਉਣਾ, ਅਸਲੀ ਸੇਵਾ ਤਾਂ ਇਹ ਹੈ।
ਮੇਨ।
ਜਿਹੜਾ ਦੁੱਖ ਹੈ ਇਹ ਮਹਿਲਾਂ ਵਾਲੇ ਨਹੀਂ ਸਮਝ ਸਕਦੇ, ਇਹ ਦੁੱਖ ਉਹ ਬੰਦਾ ਜ਼ਿਆਦਾ ਸਮਝਦਾ ਜਿਹਨੇ ਇਹ ਆਪਣੇ ਪਿੰਡੇ ਤੇ ਹੰਢਾਇਆ ਹੋ।
ਬਿਲਕੁਲ ਬਿਲਕੁਲ।
ਅਸੀਂ ਜਿੱਥੋਂ ਆਏ ਆ ਉੱਠ ਕੇ, ਅਸੀਂ ਚੋਂਦੇ ਘਰਾਂ ਚੋਂ, ਸੇਮ ਆਹੀ ਪੋਜੀਸ਼ਨ, ਸਾਡੇ ਵੀ ਬਾਲੇ ਪਾਏ ਹੋਏ ਚੋਂਦੇ ਘਰ, ਕਾਲੇ ਜਿਹੇ ਕਾਗਜ਼ ਪਾ ਪਾ ਕੇ ਸੰਦੂਖਾਂ ਤੇ, ਪੇਟੀਆਂ ਤੇ, ਬੈੱਡਾਂ ਤੇ।
ਬਿਲਕੁਲ।
ਸੋ ਅਸੀਂ ਇਹ ਟਾਈਮ ਦੇਖਿਆ ਹੋਇਆ। ਜੋ ਕੁਝ ਪ੍ਰਮਾਤਮਾ ਨੇ ਦਿੱਤਾ ਉਹਦਾ ਤਿਲ ਫੁੱਲ ਆਪਾਂ ਸਮਾਜ ਦੇ ਲਈ ਜ਼ਰੂਰ ਸਾਨੂੰ ਖੜਨਾ ਚਾਹੀਦਾ। ਜੋ ਕੁਝ ਉਹਨੇ ਬਖਸ਼ਿਸ਼ ਕੀਤੀ ਹੈ ਤਾਂ ਸਾਨੂੰ ਜ਼ਰੂਰ ਇੱਕ ਦੂਜੇ ਦੀ ਜਿਹੜੀ ਲੋੜਵੰਦ ਦੀ ਬਾਂਹ ਫੜਨੀ ਚਾਹੀਦੀ। ਅਸੀਂ ਇਹ ਚੀਜ਼ਾਂ ਹੰਢਾਈਆਂ ਵੀ ਨੇ, ਸੋ ਸਾਨੂੰ ਥੋੜ੍ਹਾ ਜਿਹਾ ਦਰਦ ਜ਼ਿਆਦਾ ਹੈ। ਇਹ ਹੋ ਸਕਦਾ ਇਹ ਦਰਦ ਮਹਿਲਾਂ ਵਾਲੇ ਨਾ ਸਮਝ, ਜਿੱਥੇ ਮਰਜ਼ੀ ਪਹੁੰਚ ਗਏ, ਬਹੁਤ ਬਹੁਤ ਕੁਝ ਬਖਸ਼ਿਸ਼ ਕੀਤੀ, ਪਰ ਉਹ ਦਿਨ ਵੀ ਨਾ ਭੁੱਲਣ। ਸੋ ਅੱਜ ਵੀ ਉੱਥੇ ਜੋਤ ਜਗਦੀ ਹੈ, ਅਸੀਂ ਹਮੇਸ਼ਾ ਉਹਦੇ ਦਰਸ਼ਨ ਕਰਦੇ ਰਹਿੰਦੇ ਤਾਂ ਕਿ ਸਾਡਾ ਜਿਹੜਾ ਆਹੀ ਹਾਲ ਸੀ ਜੋ ਆਪਾਂ ਜਿੱਥੇ ਖੜੇ ਹਾਂ।
ਗਿੱਲ ਸਾਹਿਬ, ਕੰਮ ਤਾਂ ਹੁੰਦਾ ਸਰਕਾਰਾਂ ਦਾ, ਜਿਹੜੇ ਘਰ ਤੋਂ ਬੇਘਰ ਨੇ ਉਹਨਾਂ ਵਾਸਤੇ ਫੰਡ ਰਿਲੀਜ਼ ਕਰਨੇ, ਘਰ ਬਣਾਉਣੇ, ਪਰ ਤੁਸੀਂ ਫਿਰ ਅੱਗੇ ਆ ਗਏ ਸਮਾਜ ਸੇਵਾ ਤੌਰ ਤੇ। ਜਦੋਂ ਵੀਡੀਓ ਵੇਖੀ ਕੀ ਮਨ ਦੇ ਵਿੱਚ ਆਇਆ ਕਿ ਇਹ ਪਰਿਵਾਰ ਕਿਵੇਂ ਰਹਿ ਰਿਹਾ?
ਦੇਖੋ, ਅਸੀਂ ਸੋਸ਼ਲ ਮੀਡੀਆ ਤੇ ਦੇਖੀ ਵੀਡੀਓ ਜਦੋਂ ਇਹਨਾਂ ਦੀ ਦੋ ਘਰਾਂ ਦੀ, ਵੀ ਬਿਲਕੁਲ ਇਹਨਾਂ ਦੇ ਘਰ ਜਿਹੜੇ ਡਿੱਗੇ ਨੇ ਤੇ ਇਹਨਾਂ ਪਰ ਕਿਤੇ ਵੀ ਰਹਿਣ ਨੂੰ ਜਗ੍ਹਾ ਨਹੀਂ ਹੁਣ, ਇਹ ਬੈਠੇ ਵੀ ਹੁਣ ਲੋਕਾਂ ਦੇ ਦੂਜਿਆਂ ਦੇ ਘਰਾਂ 'ਚ ਨੇ।
ਹਾਂਜੀ ਹਾਂਜੀ
ਸੋ ਦੂਸਰਾ ਪਰਿਵਾਰ ਜੋ ਜਸਵੀਰ ਸਿੰਘ ਦਾ, ਉਹਦੀ ਤਾਂ ਬਾਂਹ ਵੀ ਟੁੱਟ ਗਈ, ਮਤਲਬ ਜਿਹੜਾ ਕਮਾਊ ਸੀ, ਕੋ ਕਮਾਉਂਦਾ ਸੀ ਚਾਰ ਪੈਸੇ, ਉਹ ਵੀ ਬੰਦ ਹੋ ਗਿਆ, ਬਾਂਹ 'ਚ ਸਰੀਆ ਪੈ ਗਿਆ ਉਹਦੇ। ਸੋ ਅਸੀਂ ਜਦੋਂ ਇਹ ਵੀਡੀਓ ਦੇਖੀ ਤੇ ਸਾਡੇ ਮਨ 'ਚ ਆਇਆ ਤੇ ਅਸੀਂ ਆਪਣੇ ਪ੍ਰਧਾਨ ਜੀ ਉਹਨਾਂ ਨਾਲ ਕੀਤੀ ਰਾਬਤਾ ਵੀ ਅਸੀਂ ਮਤਲਬ ਹੈਲਪ ਕਰਨੀ ਚਾਹੁੰਦੇ। ਸੋ ਇਹਨਾਂ ਨੇ ਸਾਨੂੰ ਫਿਰ ਦੱਸਿਆ ਵੀ ਤੁਸੀਂ ਕੋਈ ਨਹੀਂ ਆਓ ਤੇ ਅਸੀਂ ਉਹਨਾਂ ਪਰਿਵਾਰਾਂ ਨੂੰ ਤੁਹਾਨੂੰ ਮਿਲਾਉਂਦੇ ਹਾਂ। ਸੋ ਉਸ ਸੰਬੰਧ 'ਚ ਅਸੀਂ ਆਉਣਾ 10 ਕੁ ਦਿਨ ਪਹਿਲਾਂ ਸੀ, ਰੁਝੇਵੇਂ ਕਰਕੇ ਥੋੜ੍ਹੇ ਲੇਟ ਹੋ ਗਏ। ਸੋ ਅੱਜ ਅਸੀਂ ਆਏ ਹਾਂ, ਅਸੀਂ ਜਸਵੀਰ ਸਿੰਘ ਦੇ ਘਰ ਵੀ ਜਾ ਕੇ ਆਏ ਹਾਂ ਤੇ ਉਹਨਾਂ ਨੂੰ ਵੀ ਮਾਲੀ ਮਦਦ ਦੇ ਕੇ ਆਏ ਤੇ ਅਨਿਲ ਕੁਮਾਰ ਜੀ ਇਹਨਾਂ ਨੂੰ ਵੀ ਅਸੀਂ ਮਾਲੀ ਮਦਦ ਦੇ ਕੇ ਜਾ ਰਹੇ ਹਾਂ, ਔਰ ਜਿਸ ਦਿਨ ਇਹ ਸ਼ੁਰੂ ਕਰਨਗੇ 25-25 ਥੈਲੇ ਸੀਮਿੰਟ ਵੀ ਨਾਲ ਦੇਵਾਂਗੇ। ਸੋ ਮੈਂ ਤਾਂ ਬੇਨਤੀ ਕਰਦਾ ਸਮਾਜ ਸੇਵੀਆਂ ਨੂੰ, ਕੋਈ ਕੰਮ ਤਾਂ ਵੈਸੇ ਹੈਗਾ ਸਰਕਾਰਾਂ ਦਾ ਵੀ, ਆਹ ਲੋੜ ਹੁੰਦੀ ਆ ਵੀ ਕਿਸੇ ਗਰੀਬ ਦੀ ਬਾਂਹ ਫੜਨੀ ਜਿਹਦੀ ਛੱਤੇ ਨਹੀਂ ਰਹੀ, ਮਤਲਬ ਉਹਦੇ ਪਾ ਕੀ ਰਹਿ ਗਿਆ।
ਹਾਂਜੀ, ਬਿਲਕੁਲ ਬਿਲਕੁਲ। ਬਿਲਕੁਲ।
ਇਹ ਕੰਮ ਹੈ ਤਾਂ ਵੈਸੇ ਸਰਕਾਰਾਂ ਦੇ, ਸਰਕਾਰਾਂ ਨੂੰ ਇਹ ਕਰਨੇ ਵੀ ਚਾਹੀਦੇ। ਅਸਲੀ ਸਮਾਜ ਸੇਵਾ, ਅਸਲੀ ਭਲਾਈ ਜੇ ਆਪਾਂ ਵੋਟਾਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਦੇਖੀਏ ਤਾਂ ਇਹ ਸੇਵਾ ਹੈ ਵੀ ਕਿਸੇ ਦੇ ਨਿਆਸਰੇ ਦਾ ਆਸਰਾ ਬਣਨਾ, ਕਿਸੇ ਦੀ ਛੱਤੇ ਨਾ ਰਹੇ, ਉਹਨੂੰ ਛੱਤ ਪ੍ਰੋਵਾਈਡ ਕਰਾਉਣਾ ਅਸਲੀ ਸੇਵਾ ਤਾਂ ਇਹ ਹੈ।
ਮੇਨ।
ਪਰ ਚਲੋ ਅਸੀਂ ਤਾਂ ਸਮਾਜ ਸੇਵੀ, ਜਿੰਨਾ ਕੁ ਤਿਲ ਫੁੱਲ ਹੈਗਾ ਸਾਨੂੰ ਪਰਮਾਤਮਾ ਨੇ ਬਖਸ਼ਿਆ, ਉਹਦੇ ਚੋਂ ਅਸੀਂ ਵੀ ਕਰਕੇ ਜਾ ਰਹੇ ਹਾਂ। ਔਰ ਮੈਂ ਹੋਰ ਸਮਾਜ ਸੇਵੀਆਂ ਨੂੰ ਵੀ ਬੇਨਤੀ ਕਰੂੰਗਾ ਵੀ ਜ਼ਰੂਰ ਇਹਨਾਂ ਲੋੜਵੰਦ ਜੋ ਪਰਿਵਾਰ ਨੇ ਦੋਨੋਂ, ਇਹਨਾਂ ਦੀ ਬਾਂਹ ਫੜੀਏ। ਆਓ ਇਹਨਾਂ ਨੂੰ ਵੀ ਆਪਾਂ ਜਿਹੜੀ ਛੱਤ ਹੈ ਤੇ ਉਹ ਇਹਨਾਂ ਨੂੰ ਜਿਹੜੀ ਪ੍ਰੋਵਾਈਡ ਕਰਾਈਏ, ਤੇ ਤਾਂ ਕਿ ਇਹ ਵੀ ਆਪਣਾ ਸੁੱਖ ਨਾਲ ਜਿਹੜਾ ਆਪਣੇ ਘਰ 'ਚ ਰਹਿ ਸਕਣ।
ਗਿੱਲ ਸਾਹਿਬ, ਪੈਸਾ ਤਾਂ ਬਹੁਤ ਲੋਕਾਂ ਕੋਲ, ਪਰ ਜੇਬ ਤੋਂ ਕੱਢਣ ਲੱਗੇ ਬਹੁਤ ਤਕਲੀਫ ਜਿਹੀ ਹੁੰਦੀ ਕਈ ਲੋਕਾਂ ਨੂੰ। ਪਰ ਮੈਨੂੰ ਲੱਗਦਾ ਕਿ ਜਿਹੜਾ ਬੰਦਾ ਗਰਾਊਂਡ ਨਾਲ ਜੁੜਿਆ ਹੋਵੇ, ਗਰੀਬੀ ਵੇਖੀ ਹੋਵੇ, ਉਹੀ ਬੰਦਾ ਮੇਰੇ ਖਿਆਲ ਗਰੀਬ ਦਰਦ ਜਾਣ ਸਕਦਾ ਹੈ, ਕਿਉਂਕਿ ਅੱਜ ਕੱਲ੍ਹ ਇਲਾਕੇ ਦੇ ਵਿੱਚ ਪੈਸੇ ਦੀ ਤਾਂ ਕੋਈ ਕਮੀ ਹੈ ਨਹੀਂ।
ਦੇਖੋ, ਗੱਲ ਤੁਹਾਡੀ ਬਿਲਕੁਲ ਠੀਕ ਹੈ। ਇਹ ਜਿਹੜਾ ਦੁੱਖ ਹੈ ਇਹ ਮਹਿਲਾਂ ਵਾਲੇ ਨਹੀਂ ਸਮਝ ਸਕਦੇ।
ਬਿਲਕੁਲ
ਇਹ ਦੁੱਖ ਉਹ ਬੰਦਾ ਜ਼ਿਆਦਾ ਸਮਝਦਾ ਜਿਹਨੇ ਇਹ ਆਪਣੇ ਪਿੰਡੇ ਤੇ ਹੰਢਾਇਆ ਹੋਵੇ। ਹੁਣ ਅਸੀਂ ਜਿੱਥੋਂ ਆਏ ਆ ਉੱਠ ਕੇ, ਅਸੀਂ ਚੋਂਦੇ ਘਰਾਂ ਚੋਂ, ਸੇਮ ਆਹੀ ਪੋਜੀਸ਼ਨ, ਸਾਡੇ ਵੀ ਬਾਲੇ ਪਾਏ ਹੋਏ ਚੋਂਦੇ ਘਰ, ਕਾਲੇ ਜਿਹੇ ਕਾਗਜ਼ ਪਾ ਪਾ ਕੇ ਸੰਦੂਖਾਂ ਤੇ, ਪੇਟੀਆਂ ਤੇ, ਬੈੱਡਾਂ ਤੇ।
ਬਿਲਕੁਲ
ਸੋ ਅਸੀਂ ਇਹ ਟਾਈਮ ਦੇਖਿਆ ਹੋਇਆ।
ਬਿਲਕੁਲ।
ਚਲੋ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਕੋਈ ਸਾਨੂੰ, ਸਾਡੇ ਪੇਰੈਂਟਸ ਵੱਲੋਂ ਇਹ ਸਾਨੂੰ ਜਨਮ ਤੋਂ ਹੀ ਸਿਖਾਇਆ ਗਿਆ, ਸਿੱਖਿਆ ਦਿੱਤੀ ਗਈ ਹੈ ਵੀ ਆਪਾਂ ਜੋ ਕੁਝ ਪ੍ਰਮਾਤਮਾ ਨੇ ਦਿੱਤਾ ਉਹਦਾ ਤਿਲ ਫੁੱਲ ਆਪਾਂ ਸਮਾਜ ਦੇ ਲਈ ਜ਼ਰੂਰ ਸਾਨੂੰ ਖੜਨਾ ਚਾਹੀਦਾ। ਜੋ ਕੁਝ ਉਹਨੇ ਬਖਸ਼ਿਸ਼ ਕੀਤੀ ਹੈ ਤਾਂ ਸਾਨੂੰ ਜ਼ਰੂਰ ਇੱਕ ਦੂਜੇ ਦੀ ਜਿਹੜੀ ਲੋੜਵੰਦ ਦੀ ਬਾਂਹ ਫੜਨੀ ਚਾਹੀਦੀ। ਸੋ ਅਸੀਂ ਇਹ ਚੀਜ਼ਾਂ ਹੰਢਾਈਆਂ ਵੀ ਨੇ, ਸੋ ਸਾਨੂੰ ਥੋੜ੍ਹਾ ਜਿਹਾ ਦਰਦ ਜ਼ਿਆਦਾ ਹੈ। ਇਹ ਹੋ ਸਕਦਾ ਇਹ ਦਰਦ ਮਹਿਲਾਂ ਵਾਲੇ ਨਾ ਸਮਝ ਸਕਣ।
ਅੱਖਾਂ ਸਾਹਮਣੇ ਤਸਵੀਰ ਆਈ ਆਪਣੀ ਪੁਰਾਣੀ।
ਹਾਂ ਬਿਲਕੁਲ ਜੀ।
ਹੂੰ
ਮੈਂ ਸਾਡੇ ਘਰੇ ਅੱਜ ਵੀ ਇੱਕ ਗੁਰੂ ਨਾਨਕ ਪਾਤਸ਼ਾਹ ਦੀ ਫੋਟੋ ਰੱਖੀ ਹੋਈ ਹੈ।
ਹਾਂਜੀ
ਉਹ 7 ਫੇਸ ਵਾਲੀ ਜਿਹੜੀ ਕੋਠੀ ਉਹ ਇਸ ਕਰਕੇ ਨਹੀਂ ਅਸੀਂ ਵੇਚੀ, ਉੱਥੇ ਸਾਡੇ ਮਾਤਾ ਜੀ ਉਹ ਫੋਟੋ ਰੱਖ ਕੇ ਜੋਤ ਜਗਾ ਗਏ ਸੀ।
ਹਾਂਜੀ
ਉਹ ਫੋਟੋ ਦੇ ਵਿੱਚ ਪਾਣੀ ਪਿਆ ਹੋਇਆ, ਇਦਾਂ ਹੀ ਉਹ ਚੋ ਚੋ ਕੇ ਉਹਦੇ 'ਚ ਪਾਣੀ ਪਿਆ ਵਾ।
ਹਾਂਜੀ।
ਉਹ ਸਿਰਫ ਯਾਦ ਰੱਖਣ ਲਈ ਵੀ ਅੱਜ ਜਿੱਥੇ ਮਰਜ਼ੀ ਪਹੁੰਚ ਗਏ, ਬਹੁਤ ਬਹੁਤ ਕੁਝ ਬਖਸ਼ਿਸ਼ ਕੀਤੀ, ਪਰ ਉਹ ਦਿਨ ਵੀ ਨਾ ਭੁੱਲਣ। ਸੋ ਅੱਜ ਵੀ ਉੱਥੇ ਜੋਤ ਜਗਦੀ ਹੈ, ਅਸੀਂ ਹਮੇਸ਼ਾ ਉਹਦੇ ਦਰਸ਼ਨ ਕਰਦੇ ਰਹਿੰਦੇ ਤਾਂ ਕਿ ਸਾਡਾ ਜਿਹੜਾ ਆਹੀ ਹਾਲ ਸੀ ਜੋ ਆਪਾਂ ਜਿੱਥੇ ਖੜੇ ਹਾਂ, ਤਾਂ ਕਿ ਉਹ ਦਿਨ ਯਾਦ ਰਹਿਣ, ਤਾਂ ਕਿ ਅਸੀਂ ਜ਼ਮੀਨ ਨਾਲ ਜੁੜੇ ਰਹੀਏ।
ਗਿੱਲ ਸਾਹਿਬ, ਪਿਛਲੇ ਦਿਨੀ ਜਦੋਂ ਸੜਕਾਂ ਤੁਸੀਂ ਬੈਡ ਮਿਕਸ ਪਾ ਰਹੇ ਸੀ, ਇੱਕ ਦੋ ਬੰਦੇ ਨਾਲ ਅਸੀਂ ਗੱਲਬਾਤ ਕੀਤੀ ਕਿ ਚਲੋ ਕੰਮ ਸਰਕਾਰਾਂ ਦੇ ਸੀ, ਚਲੋ ਰਾਹਤ ਗਿੱਲ ਸਾਹਿਬ ਦੇ ਰਹੇ ਨੇ, ਪਰ ਕੁਝ ਬੰਦੇ ਕਹਿ ਰਹੇ ਸੀ ਗਿੱਲ ਸਾਹਿਬ ਕੋਲ ਕਿਹੜਾ ਪੈਸੇ ਦਾ ਘਾਟਾ ਹੈ, ਬਹੁਤ ਪੈਸਾ ਕਮਾਇਆ ਹੋਇਆ ਹੈ, ਕਿ ਅਗਰ ਬੈਡ ਮਿਕਸ ਹੀ ਪਾ ਤਾਂ ਕੀ ਫਰਕ ਪੈਂਦਾ ਹੈ। ਮੇਰੇ ਖਿਆਲ ਬਿਲਡਰ ਤਾਂ ਹੋਰ ਹੀ ਬਹੁਤ ਨੇ, ਪਰ ਇਸ ਤਰੀਕੇ ਦੇ ਜਿਹੜੇ ਕੰਮ ਕਰਨ ਵਾਸਤੇ ਜੋ ਅੱਗੇ ਨਹੀਂ ਆ ਰਹੇ, ਤਾਂ ਉਹਨਾਂ ਲੋਕਾਂ ਨੂੰ ਕਹਿਣਾ।
ਦੇਖੋ, ਪੈਸਾ ਕਮਾਉਣਾ ਕੋਈ ਦੋਸ਼ ਨਹੀਂ ਹੈਗਾ, ਪਰ ਇਹ ਹੈ ਵੀ ਪੈਸਾ ਤੁਸੀਂ ਕਮਾਇਆ ਕਿਵੇਂ ਹੈ।
ਹਾਂਜੀ।
ਜੇ ਕੋਈ ਹੁਣ ਮਿਹਨਤ ਮਜ਼ਦੂਰੀ ਨਾਲ ਜੇ ਅਕਾਲ ਪੁਰਖ ਉਹਦੇ ਤੇ ਕਿਰਪਾ ਕਰਦਾ ਤਾਂ ਮੇਰਾ ਖਿਆਲ ਇਹਦੇ 'ਚ ਕੋਈ ਇਤਰਾਜ਼ ਨਹੀਂ ਹੋ ਸਕਦਾ।
ਬਿਲਕੁਲ।
ਤੇ ਜੇ ਕਿਸੇ ਨੇ ਗਲਤ ਤਰੀਕੇ ਪੈਸਾ ਕਮਾਇਆ, ਉਹਦਾ ਜ਼ਰੂਰ ਸਮਾਜ ਨੂੰ ਇਤਰਾਜ਼ ਵੀ ਹੁੰਦਾ ਔਰ ਹੋਣਾ ਵੀ ਚਾਹੀਦਾ। ਸੋ ਅਸੀਂ ਤਾਂ ਅਕਾਲ ਪੁਰਖ ਦੀ ਕਿਰਪਾ ਦੇ ਨਾਲ, ਦੇਖੋ ਮਿਹਨਤ ਤਾਂ ਹੁਣ ਮਜ਼ਦੂਰ ਵੀ ਸਵੇਰ ਤੇ ਸ਼ਾਮ ਤੱਕ ਕਰਦਾ, ਉਹੀ 500 ਰੁਪਏ ਦਿਹਾੜੀ ਮਿਲਦੀ। ਕਈ ਵਾਰੀ ਬੰਦਾ ਇਹ ਵੀ ਕਹਿੰਦਾ ਵੀ ਮੈਂ ਕਿਹੜੇ ਭੱਜਣ ਲੱਗਿਆ, ਕੱਲ੍ਹ ਨੂੰ ਲੈ ਜੀ।
ਹਾਂ, ਕੱਲ੍ਹ ਲਈ।
ਸੋ ਮੈਂ ਸਮਝਦਾ ਸਾਡੇ ਤੇ ਮਹਾਰਾਜ ਦੀ ਅਪਾਰ ਕਿਰਪਾ ਹੈ ਵੀ ਜਿਹਨੇ ਸਾਡੀ ਮਿਹਨਤ ਨੂੰ ਫਲ ਲਾਉਂਦਾ ਗਿਆ। ਸੋ ਅਸੀਂ ਤਾਂ ਆਪਣੀ ਮਿਹਨਤ ਨਾਲ ਕੋਈ 1 ਰੁਪਏ ਦਾ ਵੀ ਸਾਡੇ ਵੱਲ ਉਂਗਲ ਕਰਕੇ, ਅੱਜ ਸਾਡੇ 26 ਸਾਲ ਹੋ ਗਏ ਕੰਪਨੀ ਨੂੰ, ਕੋਈ 1 ਰੁਪਏ ਦਾ ਵੀ ਉਂਗਲ ਕਰਕੇ ਦੋਸ਼ ਨਹੀਂ ਲਾ ਸਕਦਾ। ਬਾਕੀ ਇਹ ਹੈ ਇਨਸਾਨ ਹੈ, ਗਲਤੀਆਂ ਸਾਤੋਂ ਵੀ ਹੁੰਦੀਆਂ ਹੋਣਗੀਆਂ, ਜਾਣੇ ਅਣਜਾਣੇ 'ਚ ਕੋਈ ਵੱਡੀ ਗੱਲ ਨਹੀਂ।
ਹੋ ਜਾਂਦੀ ਹੈ।
ਸੋ ਗੱਲ ਇਹ ਹੈ ਵੀ ਵਾਕਈ ਤੁਹਾਡੀ ਗੱਲ ਠੀਕ ਹੈ ਵੀ ਦਿਲ ਤੋਂ ਬਗੈਰ ਇਹ ਪੈਸਾ ਨਹੀਂ ਲੱਗਦਾ, ਜਾਂ ਤੁਹਾਨੂੰ ਸੰਸਕਾਰ ਤੁਹਾਡੇ ਪੇਰੈਂਟਸ ਨੇ ਕੀ ਦਿੱਤੇ ਨੇ।
ਪੇਰੈਂਟਸ ਨੇ ਦਿੱਤਾ।
ਬਾਕੀ ਸਾਤੋਂ ਬੜੇ ਬਹੁਤ ਲੋਕਾਂ ਕੋਲ ਵਾਧੂ ਪੈਸਾ ਪਿਆ ਜੀ, ਪਰ ਅਸੀਂ ਤਾਂ ਇਹੀ ਕਹਾਂਗੇ ਵੀ ਜੇ ਉਹ ਖੁਸ਼ੀ ਤੁਹਾਨੂੰ ਇਹ ਕੰਮ ਕਰਕੇ ਮਿਲਦੀ ਹੈ ਨਾ, ਜੋ ਕਿਉਂਕਿ ਅਸੀਂ ਇਹ ਹੰਢਾਏ ਵੇ ਨੇ, ਜਦੋਂ ਬੰਦਾ ਉਹਨੂੰ ਆਪਣੇ, ਦੇਖੋ ਤੁਹਾਨੂੰ ਦੁੱਖ ਉਦੋਂ ਲੱਗੂਗਾ ਜਦੋਂ ਉਹਨੂੰ ਤੁਸੀਂ ਆਪਣੇ ਤੇ ਲਾਓਗੇ ਵੀ ਜੇ ਇਹਦੀ ਜਗ੍ਹਾ ਮੈਂ ਹੁੰਦਾ।
ਮੈਂ ਹੁੰਦਾ।
ਜੇ ਹੁਣ ਆਪਾਂ ਮਹਿਲਾਂ 'ਚ ਬੈਠੇ ਆ ਉਹ ਨਹੀਂ ਸਮਝ ਹੋਣਾ, ਪਰ ਅਗਰ ਤੁਸੀਂ ਕਹੋ ਵੀ ਕਿਸੇ ਦਾ ਵੀ ਦੁੱਖ ਹੈ ਵੀ ਯਾਰ ਜਿਹਦੀ ਜਗ੍ਹਾ ਮੈਂ ਹੁੰਦਾ ਤੇ ਫਿਰ ਕੀ ਹੁੰਦਾ, ਫਿਰ ਬੰਦਾ ਦਿਲੋਂ ਸੇਵਾ ਕਰਦਾ ਔਰ ਫਿਰ ਉਹ ਸੇਵਾ ਕਰਕੇ ਉਹਦੇ ਦਿਲ ਨੂੰ ਸਕੂਨ ਵੀ ਮਿਲਦਾ ਵੀ ਚਲੋ ਪਰਮਾਤਮਾ ਨੇ ਡੰਨ ਨਾ ਦਵਾ ਕੇ ਮੇਰੇ ਤੋਂ ਕੋਈ ਵਧੀਆ ਕੰਮ ਕਰਾ ਲੇ। ਸੋ ਅਸੀਂ ਤਾਂ ਅਰਦਾਸ ਵੀ ਮਹਾਰਾਜ ਅੱਗੇ ਇਹੀ ਕਰਦੇ ਹਾਂ ਵੀ ਪ੍ਰਮਾਤਮਾ ਕਿਤੇ ਡੰਨ ਨਾ ਦਵਾਈ, ਕਿਤੇ ਸੇਵਾ ਚ ਲਵਾ ਲਈ ਕਿਤੇ।
ਠੀਕ ਹੈ, ਪਰਿਵਾਰ ਸਾਡੇ ਨਾਲ ਹੈ। ਗਿੱਲ ਸਾਹਿਬ 2 ਮਿੰਟ ਲਵਾਂ। ਤਾਂ ਕਿੰਨਾ ਕੁ ਮੁਸ਼ਕਲ ਸੀ, ਘਰ ਤੋਂ ਬੇਘਰ ਹੋ ਗਏ, ਛੱਤ ਦੀ ਡਿੱਗ ਪਈ, ਤਾਂ ਅੱਜ ਗਿੱਲ ਸਾਹਿਬ ਆਏ ਨੇ, ਕਿਸ ਤਰੀਕੇ ਤੁਹਾਨੂੰ ਲੱਗਦਾ ਕਿ ਬਹੁਤ ਸਹਾਰਾ ਮਿਲਿਆ?
ਬਹੁਤ ਬਹੁਤ ਚੰਗਾ ਹੋਇਆ ਸਾਨੂੰ, ਥੋੜ੍ਹਾ ਜਿਹਾ ਇਹਨਾਂ ਨੇ ਮਦਦ ਦਿੱਤੀ, ਸਾਨੂੰ ਬਹੁਤ ਚੰਗਾ ਲੱਗਿਆ।
ਸਰਕਾਰ ਅੱਗੇ ਵੀ ਗਏ ਸੀ ਤੁਸੀਂ?
ਹਾਂਜੀ, ਸਰਕਾਰ ਵੱਲੋਂ ਵੀ ਅਸੀਂ ਕਹਿ ਰਹੇ ਸੀ ਵੀ ਚਲੋ ਮਦਦ ਮਿਲੇ, ਪਰ ਉਹ ਕਹਿ ਰਹੇ ਹਜੇ ਨਹੀਂ, ਜਦੋਂ ਮਿਲੂੰਗੀ ਜਦੋਂ ਸਹੀ ਮਿਲੀ।
ਤੇ ਹੁਣ ਤੁਹਾਡਾ ਘਰ ਤਾਂ ਡਿੱਗ ਪਿਆ, ਕਿੱਥੇ ਰਹਿ ਰਹੇ ਨੇ ਬੱਚੇ, ਪਰਿਵਾਰ?
ਅਸੀਂ ਆਪਣੇ ਤਾਈ ਦੇ ਘਰੇ ਰਹਿ ਰਹੇ ਹਾਂ।
ਤਾਈ ਦੇ ਘਰ ਰਹਿ ਰਹੇ ਹੋ।
ਹਾਂਜੀ।
ਹੁਣ ਆਸ ਹੋਈ ਹੈ ਕੁਛ?
ਨਹੀਂ ਜੀ, ਸਰਕਾਰ ਨੇ ਹਜੇ ਕੁਛ ਨਹੀਂ, ਨਹੀਂ ਸਰਕਾਰ ਨੇ ਹਜੇ ਕੁਛ ਨਹੀਂ ਦਿੱਤਾ ਜੀ।
ਹੂੰ ਹੂੰ ਹੂੰ
ਸਰ ਸਰਕਾਰ ਨੇ ਹਜੇ ਕੁਛ ਨਹੀਂ ਦਿੱਤਾ ਜੀ। ਵੈਸੇ ਉਹ ਫਾਰਮ ਲੈ ਗਏ ਸੀ ਭਰ ਕੇ, ਪਰ ਦਿੱਤਾ ਕੁਛ ਨਹੀਂ ਹਜੇ।
ਹੁਣ ਆਸ ਲੱਗਦੀ ਹੈ ਇੱਕ ਨਵਾਂ ਘਰ ਬਣਨ ਵਾਸਤੇ?
ਹਾਂਜੀ, ਆਸ ਹੁਣ ਤਾਂ ਲੱਗਦੀ ਹੈ, ਹੁਣ ਤਾਂ ਇਹਨਾਂ ਨੇ ਸਰ ਨੇ ਕਰਤੇ ਆ ਜੀ, ਹੁਣ ਤਾਂ ਲੱਗਦੀ।
ਚਿਹਰੇ ਤੇ ਆਈ ਤਾਂ ਹੀ ਮੁਸਕਾਨ ਤੁਹਾਡੀ।
ਹਾਂਜੀ, ਹੁਣ ਤਾਂ ਬਹੁਤ।
ਬਿਲਕੁਲ, ਤੁਸੀਂ ਦੇਖੋ ਕਿ ਨਾਲ ਹੋਰ ਵੀ ਪਿੰਡ ਵਾਸੀ ਨੇ। ਬਾਪੂ ਜੀ, ਕਾਫੀ ਪਰਿਵਾਰ ਨੇ ਤੁਹਾਡੇ Khizrabad ਦੇ ਵਿੱਚ, ਪਰ ਪਿੰਡ ਕਿਉਂ ਨਹੀਂ ਸਾਂਭ ਪਾਉਂਦਾ ਪਿੰਡ ਦੇ ਬੰਦਿਆਂ ਨੂੰ? ਇਹ ਕਾਫੀ ਸੋਚਣ ਦੀ ਗੱਲ ਹੈ। ਦੂਜੀ ਸਰਕਾਰ ਤਾਂ ਚਲੋ ਤੁਸੀਂ ਕਹਿ ਰਹੇ ਕਿ ਨਹੀਂ ਦੇ ਰਹੀ ਕੁਛ, ਪਰ ਪਿੰਡ ਦੇ ਬੰਦੇ ਸਾਂਭ ਲੈਣ।
ਹਾਂਜੀ ਸਰ, ਗੱਲ ਸੁਣੋ, ਇੱਥੇ ਪਾਰਟੀ ਵਾਈਜ਼ ਜ਼ਿਆਦਾ, ਗਰੀਬ ਵੀ ਬਹੁਤ ਆ, ਉਹ ਅੱਗੇ ਕਿਸੇ ਨੂੰ ਉਹੀ ਨਹੀਂ ਹੈਗਾ, ਉਤਸ਼ਾਹ ਹੀ ਨਹੀਂ ਹੈਗਾ।
ਹੂੰ। ਅੱਛਾ ਜੀ। ਹੂੰ ਹੂੰ
ਬਸ ਕੋਈ ਕੰਕ ਕਰੀ ਜਾਂਦੇ, ਕਦੇ ਕੋਈ ਕਰੀ ਜਾਂਦੇ। ਇਹਨਾਂ ਬੰਦਿਆਂ ਨੂੰ ਇਹਨਾਂ ਨਾਲ ਲੱਗੋ, ਸਾਡੀ ਮਦਦ ਕਰਾ।
ਹੂੰ
ਜੇ ਬੰਦਾ ਰੋਟੀ ਖਾਂਦਾ ਪੀਂਦਾ ਹੋਊਗਾ ਤਾਂ ਹੀ ਸਾਡੀ ਮਦਦ ਕਰੇਗਾ, ਨਹੀਂ ਭੁੱਖੇ ਨਾਲ ਕਿਆ ਕਰ ਲੈਣੀ ਮਦਦ। ਅਸੀਂ ਤਾਂ ਤਾਂ ਹੀ ਕਹਿੰਦੇ ਆ ਵੀ ਲੋਕਾਂ ਨੂੰ ਵੀ ਕਹਿ ਰਹੇ ਅਸੀਂ ਵੀ ਇਹਨਾਂ ਦਾ ਸਾਥ ਦਿਓ, ਫਿਰ ਦੇਖੋ ਕਿਆ ਬਣਦਾ ਤੁਹਾਡੇ ਨਾਲ।
ਪਰ ਤੁਹਾਡੇ ਪਿੰਡ ਦੇ ਕਈ ਕਮੈਂਟ ਨਾ ਕਰਨ ਕਿ ਸਾਡੇ ਤਾਂ ਪਿੰਡ ਦੀ ਬੇਇੱਜ਼ਤੀ ਹੋ ਗਈ ਜੀ, ਆਣ ਕੇ ਬਾਹਰੋਂ ਬੰਦਾ ਆਣ ਕੇ ਮਦਦ ਕਰ ਗਿਆ ਸਾਡੇ ਪਿੰਡ ਵਾਲਿਆਂ ਨੂੰ।
ਕੋਈ ਨਹੀਂ ਕਰ ਸਕਦਾ, ਸਮਾਂ ਆਪ ਕਹਿ ਰਹੇ ਸਰਪੰਚ ਪੰਚ ਹੁਣ ਡਰਦੇ ਪਾਰਟੀ ਵਾਈਜ਼ ਤੇ ਵੀ ਸਾਨੂੰ ਗ੍ਰਾਂਟਾਂ ਨਹੀਂ ਮਿਲਣੀਆਂ, ਨਹੀਂ ਤਾਂ ਪਹਿਲਾਂ ਜਾਂਦੇ ਇੱਥੇ।
ਹੂੰ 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 ਹੂੰ
ਉਹ ਤਾਂ ਆਪ ਹੀ ਲੈ, ਇਹਨਾਂ ਕੋਲ ਪੁੱਛ ਲਓ ਵੀ ਅਸੀਂ ਤੁਹਾਨੂੰ ਪੈਸੇ ਲੈ ਕੇ ਆ ਰਹੇ ਆ।
ਹੂੰ
ਮੈਂ ਉਹਨਾਂ ਕੋਲ ਉਹ ਆਪ ਹੀ ਲਏ ਸਾਰੇ ਸਰਪੰਚ ਪੰਚ ਉਹ, ਪਰ ਹੁਣ ਪਾਰਟੀ ਵਾਈਜ਼ ਡਰਦੇ ਆ ਵੀ ਕੱਲ੍ਹ ਨੂੰ ਸਾਨੂੰ ਬੀਬੀ ਨੇ ਨਹੀਂ ਪੈਸੇ ਦੇਣੇ, ਸਾਨੂੰ ਗ੍ਰਾਂਟ ਨਹੀਂ ਦੇਣੀ, ਬਿਮਾਰੀ ਆ ਹੋਈ ਵੀ ਆ।
ਅੱਛਾ, ਪਾਰਟੀ ਵਾਲੇ, ਠੀਕ ਹੈ। ਗਿੱਲ ਸਾਹਿਬ, ਇੱਕ ਮੈਂ ਲਾਸਟ ਸਵਾਲ ਹੈ, ਮੈਂ ਪਿਛਲੇ ਦਿਨੀ ਇੱਕ ਹੋਰ 2-3 ਪਿੰਡਾਂ ਦੀ ਪਾਈ ਸੀ ਇੱਦਾਂ ਦੇ ਪਰਿਵਾਰਾਂ ਦੀ, ਪਰ ਕਈ ਨੀਚੇ ਕਮੈਂਟ ਵੀ ਆ ਗਏ, ਸਾਨੂੰ ਫੋਨ ਵੀ ਆ ਗਏ ਕਿ ਸਾਡੇ ਪਿੰਡ ਦੀ ਬੇਇੱਜ਼ਤੀ ਹੋ ਗਈ ਯਾਰ, ਇਹ ਖਬਰ ਪਾਤੀ ਤੁਸੀਂ, ਵੀਡੀਓ ਪਾਤੀ।
ਸਾਨੂੰ ਪਤਾ ਲੱਗੂਗਾ ਜਦੋਂ ਇਲੈਕਸ਼ਨ ਹੋਊਗਾ ਵੀ ਕੀ ਹੁੰਦਾ ਇਹਨਾਂ ਦਾ।
ਲੱਗਦਾ ਕਿ ਆਪਣੇ ਆਪ ਹੀ ਸਾਂਭ ਲੈਣਾ ਚਾਹੀਦਾ ਹੈ ਪਿੰਡ ਵਾਸੀਆਂ ਨੂੰ। ਪਿੰਡ ਦੇ ਤੌਰ ਤੇ ਇਦਾਂ ਦਾ ਗਰੀਬ ਪਰਿਵਾਰ ਹੋਵੇ, ਲੋੜਵੰਦ ਹੋਵੇ, ਨਾ ਹੀ ਕਿਸੇ ਕੋਲ ਜਾਣਾ ਪਵੇ, ਨਾ ਸਰਕਾਰ ਕੋਲ ਜਾਣਾ ਪਵੇ, ਨਾ ਹੀ ਤੁਹਾਡੇ ਵਰਗਿਆਂ ਨੂੰ ਦੇਖ ਕੇ ਵੀਡੀਓ ਭਾਵੁਕ ਹੋਣਾ ਪਵੇ ਜੀ।
ਨਹੀਂ, ਮੈਂ ਤਾਂ ਦੇਖੋ ਪਿੰਡ ਵਾਸੀਆਂ ਨੂੰ ਵੀ ਅਪੀਲ ਕਰਦਾ ਵੀ ਜ਼ਰੂਰ ਚਲੋ, ਕਿਉਂਕਿ ਪਿੰਡ ਇੱਕ ਪਰਿਵਾਰ ਦੀ ਤਰ੍ਹਾਂ, ਇੱਕ ਇਹ ਸਾਡੀ ਮੁੱਢਲੀ ਲੋਕਤੰਤਰ ਦੀ ਇੱਕ ਇਕਾਈ ਹੈ।
ਇੱਧਰ
ਇੱਕ ਪਿੰਡ, ਚਲੋ ਹੁਣ ਤਾਂ ਥੋੜਾ ਫਰਕ ਪੈ ਗਿਆ, ਅੱਜ ਤੋਂ ਜੇ ਅਸੀਂ ਆਪਣੇ ਦਾਦਾ ਜੀ ਉਹਨਾਂ ਵਾਲਾ ਦੇਖੀਏ ਤਾਂ ਪੂਰਾ ਪਿੰਡ ਇੱਕ ਪਰਿਵਾਰ ਦੀ ਤਰ੍ਹਾਂ, ਹਰ ਇੱਕ ਦੀ ਧੀ ਭੈਣ ਆਪਣੀ ਧੀ ਭੈਣ ਸਮਝਦੇ ਸੀ। ਅੱਜ ਚਲੋ ਥੋੜਾ ਜਿਉਂ ਜਿਉਂ ਜ਼ਮਾਨਾ ਅੱਗੇ ਜਾਂਦਾ ਫਰਕ ਪਈ ਜਾਂਦਾ। ਤੇ ਮੈਂ ਤਾਂ ਬੇਨਤੀ ਇਹੀ ਕਰੂੰਗਾ ਵੀ ਠੀਕ ਹੈ, ਪਿੰਡ ਵਾਲੇ ਵੀ ਰਲ ਕੇ ਵੀ ਜੇ ਕਿਸੇ ਤੇ ਬਿਪਤਾ ਆਉਂਦੀ ਆਪਾਂ ਇਕੱਠੇ ਹੋ ਕੇ ਉਹਦੀ ਮਦਦ ਕਰਦੇ ਹਾਂ।
ਬਿਲਕੁਲ।
ਉਹ ਵੀ ਸਾਡਾ ਭੈਣ ਭਰਾ ਹੈ, ਉਹ ਵੀ ਸਾਡੇ ਵਿੱਚੋਂ ਹੀ ਆ। ਕੱਲ੍ਹ ਨੂੰ ਕਿਸੇ ਤੇ ਵੀ ਇਦਾਂ ਦਾ ਸਮਾਂ ਕਿਸੇ ਦੇ ਦੁੱਖ ਦਾ ਸੁੱਖ ਦੇ ਆ ਸਕਦੇ ਨੇ। ਸੋ ਮੈਂ ਪਿੰਡ ਵਾਸੀਆਂ ਨੂੰ ਅਪੀਲ ਕਰਾਂ। ਬਾਕੀ ਜਿਹੜੀ ਤੁਹਾਡੀ ਗੱਲ ਹੈ ਵੀ ਕਿਉਂ, ਦੇਖੋ ਜੇ ਤੁਸੀਂ ਵੀਡੀਓ ਨਾ ਪਾਉਂਦੇ ਤਾਂ ਫਿਰ ਅਸੀਂ ਅੱਜ ਉਰੇ ਨਾ ਪਹੁੰਚਦੇ।
ਹਾਂ ਨਾ।
ਸੋ ਮੀਡੀਆ ਦਾ ਤਾਂ ਇਹੀ ਫਾਇਦਾ ਹੀ, ਇਹ ਲੋਕਤੰਤਰ ਦਾ ਚੌਥਾ ਥੰਮ੍ਹ ਇਸੀ ਕਰਕੇ ਕਿਹਾ ਵੀ ਤਾਂ ਕਿ ਜੇ ਕਿਸੇ ਦੀ ਆਵਾਜ਼ ਹੈ ਉਹਨੂੰ ਲੋਕਾਂ ਤੱਕ ਪਹੁੰਚਾਇਆ ਜਾਵੇ ਤੇ ਤਾਂ ਕਿ ਲੋਕ ਉਹਦੀ ਕੋਈ ਨਾ ਕੋਈ ਮਦਦ ਕਰਕੇ ਉਹਦਾ ਜਿਹੜਾ ਸਹਾਰਾ ਬਣ। ਸੋ ਇਹ ਤਾਂ ਚੰਗੀ ਗੱਲ ਹੈ, ਮੀਡੀਆ ਤੇ ਜੇ ਦਿਖਾਉਂਦਾ ਉਹਦੇ 'ਚ ਮਾੜੀ ਗੱਲ ਕੀ ਹੈ। ਬਾਕੀ ਪਿੰਡ ਵਾਲਿਆਂ ਦਾ ਜ਼ਰੂਰ ਹੈ ਵੀ ਜੇ ਪਿੰਡ 'ਚ ਆਪਣਾ ਕੁਝ ਹੋ ਗਿਆ ਆਪਾਂ ਰਲ ਕੇ ਇੱਕ ਥੋੜ੍ਹਾ ਥੋੜ੍ਹਾ ਪਾ ਕੇ ਤਾਂ ਉਹਨੂੰ ਵੀ ਭਰਾ ਨੂੰ ਆਪਾਂ ਨਾਲ ਲੈ ਕੇ ਚੱਲੀਏ ਵੀ ਕੋਈ ਗੱਲ ਨਹੀਂ, ਜੇ ਤੇਰੇ ਤੇ ਬਿਪਤਾ ਤੇ ਅਸੀਂ ਨਾਲ ਖੜ੍ਹੇ ਹਾਂ ਤੇਰੇ।
ਹਾਂ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪਰਿਵਾਰਾਂ ਦੀ ਮਦਦ ਕੀਤੀ ਹੈ, ਤਾਂ ਦੂਜੇ ਪਾਸੇ ਸਰਕਾਰ ਨੂੰ ਚਾਹੀਦਾ ਹੈ ਕਿ ਇਦਾਂ ਦੇ ਲੋੜਵੰਦ ਗਰੀਬ ਘਰ ਨੇ, ਉਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ, ਪਰ ਸਮਾਜ ਸੇਵੀਆਂ ਨੂੰ ਅੱਗੇ ਆਉਣਾ ਪੈ ਰਿਹਾ। ਤੇ ਦੂਜੇ ਪਾਸੇ ਸਰਕਾਰ ਕਾਫੀ ਡਾਕੂਮੈਂਟ ਮੰਗਦੀ ਹੈ, ਕਾਫੀ ਮੁਆਇਨੇ ਕਰਨੇ ਪੈਂਦੇ ਨੇ, ਕਾਫੀ ਅਫਸਰਾਂ ਨੇ ਆਉਣਾ ਹੈ, ਉਸ ਤੋਂ ਬਾਅਦ ਜਾ ਕੇ ਕਿਤੇ ਨਾ ਕਿਤੇ ਕਿਸ਼ਤਾਂ ਦੇ ਵਿੱਚ ਪੈਸੇ ਆਉਂਦੇ ਨੇ। ਪਰ ਸਮਾਜ ਸੇਵਾ ਤੌਰ ਤੇ ਆਣ ਕੇ ਸਿੱਧੇ ਹੀ ਪੈਸੇ ਦੀ ਸੇਵਾ ਕੀਤੀ ਜਾ ਰਹੀ ਹੈ, ਪਰਿਵਾਰ ਨੂੰ ਇਹ ਸਹਾਰਾ ਵਧੀਆ ਲੱਗਦਾ ਹੈ। ਪਰ ਸਰਕਾਰਾਂ ਨੂੰ ਵੀ ਚਾਹੀਦਾ ਕਿ ਸਿੱਧੇ ਅਕਾਊਂਟ ਦੇ ਵਿੱਚ ਪੈਸੇ ਪਾ ਕੇ ਉਹਨਾਂ ਦਾ ਨਵਾਂ ਮਕਾਨ ਤਿਆਰ ਕਰ ਦਿੱਤਾ ਜਾਵੇ, ਜਿਹਦੇ ਕਾਰਨ ਕਿ ਉਹ ਰਹਿਣ ਜੋਗਾ ਹੋ ਜਾਵੇ। ਪਰ ਇਲਾਕੇ ਦੇ ਲੋਕਾਂ ਨੂੰ, ਪਿੰਡ ਵਾਸੀਆਂ ਨੂੰ ਅਪੀਲ ਕਰਾਂਗੇ, ਜਿੰਨੇ ਵੀ ਨਿਊ ਚੰਡੀਗੜ੍ਹ ਦੇ ਇਲਾਕੇ ਦੇ ਕੀ ਪੂਰੇ ਪੰਜਾਬ ਦੇ ਪਿੰਡ ਨੇ, ਆਪਣੇ ਪਿੰਡ ਦੇ ਵਿੱਚ ਹੀ ਕੋਈ ਇੱਦਾਂ ਦਾ ਲੋੜਵੰਦ ਪਰਿਵਾਰ ਹੈ, ਗਰੀਬ ਪਰਿਵਾਰ ਹੈ, ਤਾਂ ਉਸ ਪਰਿਵਾਰ ਦੀ ਮਦਦ ਕੀਤੀ ਜਾਵੇ। ਅਗਰ ਅਸੀਂ ਹਜ਼ਾਰ ਹਜ਼ਾਰ ਰੁਪਈਆ ਵੀ ਪਰ ਘਰ ਤੋਂ ਇਕੱਠਾ ਕਰਾਂਗੇ ਤਾਂ ਕਿਤੇ ਨਾ ਕਿਤੇ ਇੱਦਾਂ ਦੇ ਗਰੀਬ ਪਰਿਵਾਰ ਦਾ ਘਰ ਬਣ ਸਕਦਾ ਹੈ। ਬੜੇ ਟੂਰਨਾਮੈਂਟ ਹੁੰਦੇ ਨੇ, ਕੁਸ਼ਤੀ ਦੰਗਲ ਹੁੰਦੇ ਨੇ ਤੇ ਨਾਲ ਦੀ ਨਾਲ ਕਾਫੀ ਧਾਰਮਿਕ ਪ੍ਰੋਗਰਾਮ ਕਰਾਏ ਜਾਂਦੇ ਨੇ। ਖੁਸ਼ੀਆਂ ਮਾਣਨਾ ਚਾਹੁੰਦੇ ਆ ਗੁਰੂਆਂ ਦੀ, ਪਰ ਗੁਰੂਆਂ ਦੀ ਖੁਸ਼ੀਆਂ ਤਾਂ ਇੱਦਾਂ ਦੇ ਗਰੀਬ ਪਰਿਵਾਰਾਂ ਦੀ ਮਦਦ ਕਰਕੇ ਮਿਲਦੀਆਂ ਨੇ, ਇਹ ਤਾਂ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ। ਤਾਂ ਜਿਹੜੇ ਪਰਿਵਾਰਾਂ ਦੀ ਮਦਦ ਕਰਨ ਵਾਸਤੇ Ranjit Singh Gill ਆਏ ਨੇ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਵੀਡੀਓ ਦੇਖ ਕੇ ਭਾਵੁਕ ਹੋਇਆ ਤੇ ਨਾਲ ਦੀ ਨਾਲ ਹੀ ਉਹਨਾਂ ਨੇ ਇਸ ਪਾਸੇ ਨੂੰ ਆਉਣਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਜਾ ਕੇ ਅੱਜ ਪਰਿਵਾਰ ਦੀ ਮਦਦ ਕੀਤੀ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਫਤਿਹ।